ਤਬ ਇੱਕ ਛਲੀਏ ਵਜ਼ੀਰੇ ਕਹਿਓ, ਛਲ ਕਰ ਮਾਰੋ ਬੰਦਾ ਅਹਿਓ।
ਬੰਦਾ ਸਿੰਘ ਬਹਾਦਰ ਦੇ ਡਰ ਤੋਂ ਵਜ਼ੀਦ ਖਾਂ ਚਿੰਤਾ ਦੇ ਵਿੱਚ ਫਸਿਆ ਹੋਇਆ, ਪਲ ਪਲ ਸੋਚ ਰਿਹਾ ਹੈ, ਡਰ ਰਿਹਾ ਅੰਦਰੋਂ ਅੰਦਰੀ। ਤਦੋਂ ਇੱਕ ਛਲੀਆ, ਇੱਕ ਕਪਟੀ ਆ ਕੇ ਉਹ ਆਖਦਾ ਹੈ ਵਜ਼ੀਦ ਖਾਂ ਨੂੰ ਕਿ ਵਜ਼ੀਦ ਖਾਂ, ਤੂੰ ਮੇਰੇ ਉੱਤੇ ਭਰੋਸਾ ਕਰ ਸਕਦਾ, ਮੈਂ ਛਲ ਕਰਨਾ ਜਾਣਦਾ ਹਾਂ। ਮੇਰੇ ਕੋਲ ਐਸਾ ਛਲ ਹੈ ਕਿ ਮੈਂ ਬੰਦਾ ਸਿੰਘ ਬਹਾਦਰ ਨੂੰ ਖਤਮ ਕਰ ਦੇਵਾਂਗਾ।
1000 ਸਿਪਾਹੀ ਮੈਂ ਲੈ ਜਾਊਂ, ਸੋ ਬੰਦੇ ਕੇ ਸਾਥ ਰਲਾਊਂ।
ਆਖਦਾ ਏ, ਤੂੰ ਮੇਰੀ ਡਿਊਟੀ ਲਾ ਤੇ ਮੈਂ ਇੱਕ ਗੱਲ ਆਖਦਾ, ਮੈਂ ਬੰਦਾ ਸਿੰਘ ਬਹਾਦਰ ਨਾਲ ਐਵੇਂ ਛਲ ਕਰਾਂਗਾ, ਉਹਨੂੰ ਪਤਾ ਹੀ ਨਹੀਂ ਲੱਗਣਾ। ਕਹਿੰਦਾ ਮੇਰੇ ਨਾਲ 1000 ਸਿਪਾਹੀ ਮੈਂ ਆਪਣੇ ਨਾਲ ਲੈ ਜਾਵਾਂਗਾ, ਸੋ ਬੰਦੇ ਕੇ ਸਾਥ ਰਲਾਊਂ। ਮੈਂ ਹਜ਼ਾਰਾਂ ਸਿਪਾਹੀ ਲੈ ਕੇ ਬੰਦਾ ਸਿੰਘ ਬਹਾਦਰ ਦੇ ਕੋਲ ਜਾ ਕੇ ਉਸ ਨਾਲ ਰਲਾ ਦੇਵਾਂਗਾ। ਤੇ ਜਦੋਂ ਯੁੱਧ ਹੋਣਾ ਹੈ ਜੰਗ ਦੇ ਮੈਦਾਨ ਦੇ ਅੰਦਰ, ਜਦੋਂ ਤੇਗਾਂ ਵਹਿਣੀਆਂ ਨੇ, ਜਦੋਂ ਇੱਕਦਮ ਗੁੱਲ ਮਚ ਜਾਵੇਗਾ, ਤਦੋਂ ਮੈਂ ਆਪਣੀਆਂ ਫੌਜਾਂ ਨੂੰ ਪਿੱਛੇ ਹਟਾ ਲਵਾਂਗਾ, ਇੱਕਦਮ ਰੌਲਾ ਪਾ ਦੇਵਾਂਗਾ ਤੇ ਮੈਂ ਉਸ ਰੌਲੇ ਗੌਲੇ ਦੇ ਅੰਦਰ ਉਸ ਫਕੀਰ ਨੂੰ ਫੜ ਲਵਾਂਗਾ। ਐਵੇਂ ਦੀ ਸਲਾਹ ਉਹਨੇ ਵਜ਼ੀਦ ਖਾਨ ਨੂੰ ਦਿੱਤੀ ਹੈ ਠੱਗ ਨੇ।
ਜਬ ਆਏ ਪਰਹਿ ਗਾਢ ਲੜਾਈ, ਦੇਹੁ ਲੂਟ ਮੈਂ ਵਿਚੇ ਮਚਾਈ।
ਆਖਦੇ ਜਦੋਂ ਘਮਾਸਾਨ ਜੰਗ ਸ਼ੁਰੂ ਹੋ ਗਿਆ, ਤਦੋਂ ਮੈਂ ਆਪਣਾ ਪਰਾਇਆ ਜਦੋਂ ਸੁੱਝਣਾ ਨਹੀਂ ਕਿਸੇ ਨੂੰ, ਉਸ ਸਮੇਂ ਕਹਿੰਦੇ ਮੈਂ ਫੌਜ ਵਿੱਚ ਹੋਵਾਂਗਾ ਤੇ ਫੌਜ ਦੇ ਵਿੱਚ ਲੁੱਟ ਮਚਾ ਦੇਵਾਂਗਾ ਤੇ ਉਸ ਸਮੇਂ ਖੋਹਾ ਖੁਆਈ ਪਾ ਦੇਵਾਂਗਾ ਤੇ ਹੱਲਾ ਕਰਕੇ ਰੌਲਾ ਪਵਾ ਦੇਵਾਂਗਾ।
ਫਿਰ ਬੰਦੇ ਫੜ ਲੈਗ ਫਕੀਰ, ਕਉ ਤੁਮ ਤੇ ਬੜ ਲਿਉ ਜਗੀਰ।
ਤਦੋਂ ਆਖਦਾ ਫਕੀਰ ਬੰਦਾ ਹੈ ਬੰਦਾ ਸਿੰਘ ਬਹਾਦਰ, ਉਹਨੂੰ ਮੈਂ ਉਸੇ ਵੇਲੇ ਫੜ ਲਵਾਂਗਾ ਤੇ ਫੜ ਕੇ ਆਪਣੇ ਕੋਲ ਕੈਦ ਕਰ ਲਵਾਂਗਾ। ਪਰ ਨਵਾਬ, ਇੱਕ ਗੱਲ ਮੈਂ ਆਖਦਾ ਨਵਾਬ ਸਾਹਿਬ, ਮੈਨੂੰ ਵੱਡੀ ਜਗੀਰ ਚਾਹੀਦੀ ਹੈ। ਮੈਂ ਬੰਦਾ ਸਿੰਘ ਬਹਾਦਰ ਨਾਲ ਛਲ ਕਰ ਸਕਦਾ ਹਾਂ, ਪਰ ਇੱਕ ਗੱਲ ਯਾਦ ਰੱਖੋ, ਇਹਦੇ ਬਦਲੇ ਵਿੱਚ ਮੈਨੂੰ ਵੱਡੀ ਜਗੀਰ ਦਿਓ।
ਬਹੀ ਵਜ਼ੀਰੈ ਲੀਨੀ ਮਾਨ, ਦਰਬ ਖਰਚ ਕਉ ਦੀਨੀ ਆਨ।
ਇਹ ਸੁਣਿਆ, ਮਿੱਠੀਆਂ ਮਿੱਠੀਆਂ ਗੱਲਾਂ ਜਿਹੜੀਆਂ ਨੇ, ਇਹ ਸੁਣ ਕੇ ਵਜੀਦ ਨੂੰ ਬੜਾ ਚੰਗਾ ਲੱਗਿਆ, ਵਜੀਦੇ ਨੂੰ। ਉਹ ਕਹਿਣ ਲੱਗਾ ਵੀ ਗੱਲ ਤਾਂ ਤੇਰੀ ਠੀਕ ਹੈ, ਤੂੰ ਜੋ ਆਖੇਂ ਮੈਂ ਤੈਨੂੰ ਦੇਣ ਨੂੰ ਤਿਆਰ ਹਾਂ, ਤੂੰ ਐਵੇਂ ਕਰੀਂ, ਬੰਦਾ ਸਿੰਘ ਬਹਾਦਰ ਨੂੰ ਫੜ ਕੇ ਉੱਥੇ ਹੀ ਖਤਮ ਕਰ ਦੇਵੀਂ। ਫਿਰ ਕਹਿਣ ਲੱਗਾ, ਤੈਨੂੰ ਜਿੰਨਾ ਪੈਸਾ ਚਾਹੀਦਾ ਹੈ, ਧਨ ਚਾਹੀਦਾ ਹੈ, ਉਹ ਹੁਕਮ ਕਰ ਦਿੰਦਾ ਵੀ ਹੁਣੇ ਚੱਕ ਉਹ ਧਨ ਲੈ ਜਾ।
ਬੰਦੇ ਮਾਰ ਆਵੇ ਮੋਹਿ ਪਾਏ, ਦੇਊਂਗ ਬੜ ਜਗੀਰ ਦਵਾਏ।
ਇੰਨਾ ਡਰਿਆ ਹੋਇਆ ਵਜੀਦਾ ਇਉਂ ਕਹਿੰਦਾ ਹੈ ਕਿ ਬੰਦੇ ਨੂੰ ਮੇਰੇ ਕੋਲ ਲੈ ਕੇ ਨਾ ਆਈਂ, ਮੈਂ ਉਹਨੂੰ ਦੇਖਣਾ ਨਹੀਂ ਚਾਹੁੰਦਾ, ਉਹਨੂੰ ਵੇਖ ਕੇ ਮੇਰੇ ਪ੍ਰਾਣ ਨਿਕਲ ਜਾਣੇ ਨੇ। ਇੰਨਾ ਖੂੰਖਾਰ ਹੈ ਉਹ, ਇੰਨਾ ਭਿਆਨਕ ਹੈ। ਆਖਦਿਆਂ ਉਹਨੂੰ ਉੱਥੇ ਹੀ ਮਾਰ ਕੇ ਮੇਰੇ ਕੋਲ ਆ ਜਾਵੀਂ। ਕਹਿਣ ਲੱਗੇ, ਦਿਓਂਗ ਵੱਡ ਜਗੀਰ ਦਿਵਾਈ, ਮੈਂ ਬਾਦਸ਼ਾਹ ਪਾਸ ਤੇਰੀ ਸਿਫਾਰਸ਼ ਕਰਾਂਗਾ ਤੇ ਤੈਨੂੰ ਵੱਡੀ ਜਗੀਰ ਦਵਾਵਾਂਗਾ।
ਦੋਹਰਾ। ਸੋ ਭਜ ਬੰਦੇ ਆ ਮਿਲਿਓ, ਕਹੇ ਆਇਓ ਹਿੰਦੂ ਮੈਂ ਜਾਣਾ।
ਇਹ ਤਾਂ ਸੀ ਰੰਗੜ ਬਣਿਆ ਹੋਇਆ, ਇਹ ਹੈ ਵੈਸੇ ਰੰਗੜ ਸੀ ਇਹ ਜਿਹੜਾ ਬਹਿਰੂਪੀਆ ਸੀ। ਇਹ ਬੰਦਾ ਸਿੰਘ ਬਹਾਦਰ ਨੂੰ ਜਾ ਕੇ ਕਹਿਣ ਲੱਗਾ ਕਿ ਮੈਂ ਹਿੰਦੂ ਹਾਂ, ਮੈਂ ਭੱਜ ਕੇ ਆਇਆ ਹਾਂ ਵਜ਼ੀਦ ਖਾਂ ਤੋਂ ਤੇ ਮੈਂ ਉਹਦੇ ਨਾਲੋਂ ਵੱਖ ਹੋ ਚੁੱਕਾ ਹਾਂ, ਕਿਰਪਾ ਕਰਕੇ ਮੈਨੂੰ ਸ਼ਰਨ ਦਿਓ ਤੇ ਮੈਨੂੰ ਆਪਣੇ ਨਾਲ ਰਲਾ ਲਿਓ। ਤਾਂ ਆਖਦਾ ਹੈ ਕਿ ਤੁਸੀਂ ਵੀ ਹਿੰਦੂ ਭਰਾ ਹੋ, ਮੈਂ ਵੀ ਹਿੰਦੂ ਭਰਾ ਹਾਂ, ਤੁਸੀਂ ਮੇਰੀ ਮਦਦ ਕਰੋ, ਮੈਂ ਤੁਹਾਡੀ ਮਦਦ ਕਰਾਂਗਾ, ਕਿਉਂਕਿ ਤੁਹਾਨੂੰ ਗੁਰੂ ਸਾਹਿਬ ਨੇ ਭੇਜਿਆ ਹੈ ਤੇ ਮੈਂ ਵੀ ਸੇਵਾ ਵਿੱਚ ਹਾਜ਼ਰ ਹੋਇਆ ਹਾਂ। ਇਉਂ ਕਹਿ ਕੇ ਛਲੀਏ ਨੇ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਨੇ ਤੇ ਬੰਦਾ ਸਿੰਘ ਬਹਾਦਰ ਦੇ ਕੋਲ ਪਹੁੰਚ ਗਿਆ ਹੈ।
ਰੰਗੜ ਬੇਈਮਾਨ ਥੋ ਸੋ ਉਨ ਲਿਓ ਪਛਾਣਾ।
ਇਹ ਰੰਗੜ ਸੀ ਤੇ ਮਨ ਦਾ ਬੇਈਮਾਨ ਸੀ, ਬੰਦਾ ਸਿੰਘ ਬਹਾਦਰ ਜਾਣਦਾ ਸੀ ਪੜ੍ਹਨਾ। ਉਹਨੇ ਉਸੇ ਸਮੇਂ ਬੁੱਝ ਲਿਆ ਬੰਦਾ ਸਿੰਘ ਬਹਾਦਰ ਨੇ, ਕਹਿੰਦਾ ਤੇਰੇ ਦਿਲ ਦੇ ਵਿੱਚ ਖੋਟ ਹੈ, ਤੂੰ ਝੂਠ ਬੋਲ ਰਿਹਾ ਹੈ। ਬੰਦਾ ਸਿੰਘ ਬਹਾਦਰ ਨੇ ਇਸ ਨੂੰ ਪਛਾਣ ਲਿਆ।
ਤਬ ਬੰਦੇ ਉਸਕੋ ਕਹਿਓ ਤੁਮ ਦਿਲ ਸਾਬਤ ਨਾਹੀ।
ਤਾਂ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਓਏ ਤੇਰਾ ਦਿਲ ਸਾਬਤ ਨਹੀਂ ਹੈ, ਤੇਰੇ ਅੰਦਰ ਠੱਗ ਪ੍ਰਤੀਤ ਲੱਗਦਾ ਹੈ, ਪਰ ਚੰਗਾ ਤੇਰੀ ਮਰਜ਼ੀ ਹੈ, ਵੇਖ ਲੈ, ਦਗਾ ਨਾ ਕਰੀਂ।
ਜੋ ਤੂੰ ਕਰੈ ਸੋ ਪਾਏ ਹੈ, ਹਮ ਤੁਮ ਫੇਰਤ ਨਾਹੀ।
ਇਹ ਗੱਲ ਯਾਦ ਰੱਖੀਂ, ਜੋ ਤੂੰ ਕਰੇਂਗਾ ਤੈਨੂੰ ਭੁਗਤਣਾ ਪੈਣਾ ਏ, ਮੈਂ ਤੈਨੂੰ ਮੋੜਦਾ ਨਹੀਂ, ਆ ਜਾ ਰਲ ਜਾ ਫੌਜਾਂ ਦੇ ਅੰਦਰ, ਪਰ ਇਹ ਯਾਦ ਰੱਖੀਂ, ਜੋ ਬੀਜੇਗਾ ਉਹ ਤੈਨੂੰ ਵੱਢਣਾ ਪਵੇਗਾ।
ਚੌਪਈ। ਤਬ ਬੰਦੇ ਖੀਸੇ ਹੱਥ ਪਾਇਓ, ਕਈ ਮੁੱਠ ਦੇਈ ਮੋਹਰ ਫੜਾਇਓ।
ਤਦੋਂ ਬੰਦਾ ਸਿੰਘ ਬਹਾਦਰ ਨੇ ਆਪਣੇ ਖੀਸੇ ਦੇ ਵਿੱਚ ਹੱਥ ਪਾਇਆ ਤੇ ਮੋਹਰਾਂ ਦੀ ਮੁੱਠੀ ਭਰ ਕੇ ਨਾ ਉਹਦੇ ਹੱਥ ਉੱਤੇ ਰੱਖ ਦਿੱਤੀ ਇਸ ਬਹਿਰੂਪੀਏ ਦੇ। ਆਖਿਆ, ਲੈ ਆ ਮੋਹਰਾਂ ਲੈ ਜਾ ਤੇ ਆਪਣੀ ਫੌਜ ਜਿਹੜੀ ਤੇਰੀ ਹੈ ਉਹਨੂੰ ਨਾਲ ਲੈ ਆ, ਤੇ ਜੇ ਜਿੰਨੇ ਸਿਪਾਹੀ ਨੇ ਓਨੀਆਂ ਮੋਹਰਾਂ ਮੇਰੇ ਕੋਲੋਂ ਲੈ ਜਾ, ਜੇ ਖਰਚੇ ਦੀ ਲੋੜ ਹੈ, ਸੀਧੇ ਦੀ ਲੋੜ ਹੈ, ਉਹ ਸਭ ਕੁਝ ਮੈਂ ਤੈਨੂੰ ਦੇਣ ਨੂੰ ਤਿਆਰ ਹਾਂ। ਤੇ ਬੰਦਾ ਸਿੰਘ ਬਹਾਦਰ ਨੇ ਮੋਹਰਾਂ ਦਿੱਤੀਆਂ ਨੇ।
ਲੈ ਜੇਤੀ ਤੋਏ ਸਾਥ ਸਿਪਾਹੇ, ਲੂਣ ਹਮਾਰੋ ਤੂੰ ਪੇਟ ਪਾਏ।
ਜਿੰਨੇ ਸਿਪਾਹੀ ਨੇ ਤੇਰੇ ਨਾਲ, ਉਹਨਾਂ ਦੀਆਂ ਮੋਹਰਾਂ ਦੇ ਵੀ ਖਰਚ ਲੈ ਜਾ ਖੁੱਲ੍ਹਾ। ਆਖਦੇ ਨੇ, ਤੂੰ ਸਾਡਾ ਨਮਕ ਖਾ, ਆਪ ਦੇ ਪੇਟ ਵਿੱਚ ਪਾ, ਇਹ ਸਾਡੇ ਵੱਲੋਂ ਨਮਕ ਹਰਾਮ ਬਣੇਗਾ, ਫਿਰ ਤੈਨੂੰ ਨਮਕ ਹਰਾਮ ਦਾ ਖਿਤਾਬ ਦੇਵਾਂਗੇ। ਇਉਂ ਬੰਦੇ ਨੇ ਕਿਹਾ, ਤੂੰ ਸਾਡਾ ਲੰਗਰ ਖਾ, ਲੰਗਰ ਸਾਡੇ ਵੱਲੋਂ ਛਕ। ਤਾਂ ਆਖਦੇ ਨੇ, ਲੂਣ ਖਾਏ ਜੋ ਕਰੇ ਬੁਰਾਈ, ਇਹ ਆਮ ਕਰਕੇ ਜਿਹੜਾ ਕੋਈ ਲੂਣ ਖਾ ਕੇ ਬੁਰਾ ਕਰਦਾ ਹੈ ਨਾ, ਉਹਨੂੰ ਕਰੜੀ ਸਜ਼ਾ ਮਿਲਦੀ ਹੈ, ਉਹਨੂੰ ਦੰਡ ਮਿਲਦਾ ਹੈ ਪਰਮੇਸ਼ਰ ਵੱਲੋਂ। ਇਹ ਗੱਲ ਯਾਦ ਰੱਖੀਂ।
ਲੂਣ ਖਾਏ ਜੋ ਕਰੇ ਬੁਰਾਈ, ਮਰੈ ਤੁਰਤ ਸੋ ਬਿਨ ਹੀ ਆਈ।
ਆਖਦੇ ਨੇ ਜਿਹੜਾ ਕਿਸੇ ਦਾ ਲੂਣ ਖਾ ਕੇ ਹਰਾਮੀ ਕਰਦਾ ਹੈ, ਬੇਈਮਾਨੀ ਕਰਦਾ ਹੈ, ਉਹ ਅਣ ਆਈ ਮੌਤ ਮਰਦਾ ਹੈ। ਭਾਵ ਉਹ ਇੱਕਦਮ ਹੀ ਉਹਨੂੰ ਮੌਤ ਆ ਜਾਂਦੀ ਹੈ, ਹਲੇ ਉਹਦੀ ਉਮਰ ਪੁੱਗੀ ਨਹੀਂ ਹੁੰਦੀ, ਪੂਰੀ ਨਹੀਂ ਹੁੰਦੀ, ਉਹ ਪਹਿਲਾਂ ਹੀ ਮਰ ਜਾਂਦਾ ਹੈ।
ਤਬ ਬੰਦੇ ਨੇ ਕੂਚ ਕਰਾਇਆ, ਮਾਰ ਬਨੂੜਾ ਡੇਰਾ ਲਾਇਆ।
ਤਦੋਂ ਬੰਦਾ ਸਿੰਘ ਬਹਾਦਰ ਕੂਚ ਕਰ ਗਏ ਤੇ ਇਹ ਵੀ ਉਹਦੇ ਨਾਲ ਆ ਕੇ ਮਿਲ ਗਿਆ।
ਹਿੰਦੂ ਵੀ ਉਸ ਲੈ ਬਚਾਏ, ਮੁਸਲਮਾਨ ਚੁੰਦੀਏ ਘਾਏ।
ਤਦੋਂ ਸਢੌਰੇ ਤੋਂ ਚੱਲ ਕੇ ਬਨੂੜ ਸ਼ਹਿਰ ਮਾਰਿਆ ਹੈ ਤੇ ਬਨੂੜ ਦਾ ਡੇਰਾ ਲਾਇਆ ਏ ਤੇ ਬਨੂੜ ਪਟਿਆਲੇ ਤੋਂ ਚੰਡੀਗੜ੍ਹ ਵਾਲੀ ਸੜਕ ਦੇ ਉੱਤੇ ਸਥਿਤ ਹੈ। ਤਾਂ ਆਖਦੇ ਨੇ ਇਸ ਬਨੂੜ ਦੇ ਵਿੱਚ ਆ ਕੇ ਬੰਦਾ ਸਿੰਘ ਬਹਾਦਰ ਨੇ ਡੇਰਾ ਲਾਇਆ ਏ। ਜਦੋਂ ਇੱਥੇ ਹੱਲਾ ਬੋਲਿਆ ਤਾਂ ਇੱਥੋਂ ਦੇ ਰਹਿਣ ਵਾਲੇ ਹਿੰਦੂ ਬਚਾ ਲਏ ਹਨ ਉਸਨੇ ਤੇ ਹਿੰਦੂਆਂ ਨੂੰ ਕੁਝ ਨਹੀਂ ਆਖਿਆ ਤੇ ਤੁਰਕਾਂ ਨੂੰ ਮਾਰ ਦਿੱਤਾ ਹੈ।